ਚੋਰਾਂ ਨੇ ਦੌਲਤਪੁਰ ਢੱਡਾ ਦੇ ਸ਼ਰਾਬ ਦੇ ਠੇਕੇ ਨੂੰ ਬਣਾਇਆ ਨਿਸ਼ਾਨਾ। ਪਿੰਡ ਦੌਲਤਪੁਰ ਢੱਡਾ, ਜ਼ਿਲ੍ਹਾ ਜਲੰਧਰ ਵਿਖੇ ਚੋਰਾਂ ਨੇ ਸ਼ਰਾਬ ਦੇ ਠੇਕੇ ਦੀ ਕੰਧ ਪਾੜ ਕੇ ਸ਼ਰਾਬ ਦੀਆਂ ਬੋਤਲਾਂ ਚੋਰੀ ਕਰਕੇ ਲੈ ਗਏ। ਸ਼ਰਾਬ ਦੇ ਠੇਕੇ ਦੇ ਕਰਿੰਦੇ ਦੀਪਕ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੂੰ ਇਸ ਘਟਨਾ ਦਾ ਸਵੇਰੇ ਪਤਾ ਲੱਗਾ। ਉਹਨਾਂ ਕਿਹਾ ਕਿ ਚੋਰ ਕਰੀਬ 18-19 ਹਜ਼ਾਰ ਰੁਪਏ ਦੀ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਮਲਸੀਆਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਢੱਡਾ ਦੇ ਵਿੱਚ ਚੋਰੀ ਹੋਈ ਆ, ਉਹ ਕਿਸ ਤਰ੍ਹਾਂ ਹੋਈ ਆ ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਜੀ ਦੀਪਕ ਸ਼ਰਮਾ ਤੇ ਵਾਸੀ ਦੌਲਤਪੁਰ ਢੱਡਾ। ਤੇ ਚੋਰੀ ਦਾ ਜੀ ਰਾਤ ਨੂੰ ਹੋਈ ਆ, 29 ਰਾਤ ਦੀ। ਸਵੇਰੇ ਆ ਕੇ ਦੇਖਿਆ ਮੇਰੇ ਸਵੇਰ ਨੂੰ ਆਨਾ ਵਾ ਸਫਾਈ ਕਰਨ ਸੁਬਾਹ ਆਨਾ ਪਹਿਲਾਂ, ਤੇ ਜੋ ਸ਼ਟਰ ਖੋਲ੍ਹਿਆ ਦੇਖਿਆ ਕਿ ਸਮਾਨ ਖਿਲਰਿਆ ਪਿਆ ਸੀ, ਤਾਂ ਦੇਖਿਆ ਇਹਦੀ ਨੁੱਕਰ ਚੋਂ ਸੰਨ ਲਾ ਕੇ ਪਿੱਛੋਂ ਤੇ ਉਹਨੂੰ ਹੋਲ ਕੱਢ ਕੇ ਤੇ ਸਮਾਨ ਮਤਲਬ ਚੋਰੀ ਹੋਈ। ਫਿਰ ਦੁਬਾਰਾ ਗਿਣਿਆ ਤਾਂ ਸਮਾਨ ਗਿਣਿਆ ਤਾਂ ਪਤਾ ਲੱਗਾ ਕੋਈ 19,000 ਰੁਪਏ ਦਾ ਸਮਾਨ ਗਿਆ ਜੀ, 18 ਤੋਂ 19,000 ਰੁਪਏ ਦਾ ਨੁਕਸਾਨ ਹੋਇਆ। ਪੈਸੇ ਵੀ ਪਏ ਸੀ ਕੈਸ਼ ਤੇ ਉਹਦਾ ਕੈਸ਼ ਨਹੀਂ ਕੋਈ ਚੋਰੀ ਹੋਇਆ।
ਚੋਰੀ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਚੋਰੀ ਦਾ ਆਪ ਹੀ ਪਤਾ ਲੱਗਾ, ਸਵੇਰੇ ਦੇਖਿਆ ਜੀ ਜਦੋਂ ਸ਼ਟਰ ਖੋਲ੍ਹਿਆ। ਸ਼ਟਰ ਜਦੋਂ ਮੈਂ ਠੇਕੇ 'ਤੇ ਆਇਆ, ਸ਼ਟਰ ਚੱਕਿਆ ਆਇਆ ਤਾਂ ਉਦੋਂ ਪਤਾ ਲੱਗਾ।
ਜਦੋਂ ਇੱਥੇ ਠੇਕੇ ਤੇ ਤੁਸੀਂ ਆਏ ਉਦੋਂ ਪਤਾ ਲੱਗਾ ਜੀ? ਕਿੰਨਾ ਕੁ ਕੈਸ਼ ਜਾਂ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੈਸ਼ ਦਾ ਨੁਕਸਾਨ ਨਹੀਂ ਹੋਇਆ ਜੀ, ਤੇ ਇਹ ਸਮਾਨ ਲਗਾਇਆ ਬਸ, ਬੋਤਲਾਂ ਲਗਾਇਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਇਹੀ ਹੈ ਜੀ, ਸਾਡਾ ਮਤਲਬ ਚੋਰ ਲੱਭਿਆ ਜਾਵੇ ਜੀ, ਮਤਲਬ ਸਾਡੀ ਅੱਖ ਰਸੀ ਹੋਵੇ।
ਬਸ।